ਆਮ ਆਦਮੀ ਪਾਰਟੀ ਦੇ ਸਾਬਕਾ ਆਗੂ ਤੇ ਪੰਜਾਬੀ ਕਲਾਕਾਰ ਗੁਰਪ੍ਰੀਤ ਘੁੱਗੀ ਦੇ ਇਹ ਡਾਇਲੋਗ ਤਾਂ ਤੁਸੀਂ ਸੁਣੇ ਹੀ ਹੋਣਗੇ, ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੌਮੀ, ਤੁਹਾਡੀ ਅੱਖ ਅੱਖ ਤੇ ਸਾਡੀ ਅੱਖ ਡੇਲਾ। ਇਹ ਦੋ ਡਾਇਲੋਗ ਗੁਰਪ੍ਰੀਤ ਘੁੱਗੀ ਦੇ ਇਸ ਵੇਲੇ ਸਿਆਸਤ ਤੇ ਵੀ ਪੂਰੀ ਤਰ੍ਹਾਂ ਢੁੱਕ ਰਹੇ। ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਦੋ ਬੜੀਆਂ ਹਾਸੋਹੀਣੀਆਂ ਘਟਨਾਵਾਂ ਸਿਆਸਤ ਦੇ ਵਿੱਚ ਵਾਪਰੀਆਂ, ਜਿਨ੍ਹਾਂ ਤੇ ਇਹ ਦੋਵੇਂ ਡਾਇਲੋਗ ਪੂਰੀ ਤਰ੍ਹਾਂ ਢੁੱਕਦੇ ਨੇ। ਪਹਿਲੀ ਜੋ ਰੋਚਕ ਘਟਨਾ ਵਾਪਰੀ ਹੈ, ਪੰਜਾਬ 'ਚ ਲੈਂਡ ਪੂਲਿੰਗ ਨੀਤੀ ਆਈ, ਆਪ ਸਰਕਾਰ ਲਿਆਈ, ਭਾਜਪਾ ਨੇ ਉਸ ਦਾ ਕੀਤਾ ਵਿਰੋਧ, ਲੈਂਡ ਪੂਲਿੰਗ ਨੀਤੀ ਵਾਪਸ ਹੋਈ, ਭਾਜਪਾ ਨੇ ਰਾਜਪੁਰਾ 'ਚ ਕੀਤੀ ਫਤਿਹ ਰੈਲੀ। ਮਤਲਬ ਸਾਡੇ ਤੋਂ ਡਰ ਕੇ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਲੈ ਲਈ ਵਾਪਸ। ਹੁਣ ਹੋਇਆ ਕੀ ਹੈ, ਹਰਿਆਣਾ ਦੇ ਵਿੱਚ ਹੈ ਭਾਜਪਾ ਦੀ ਸਰਕਾਰ, ਹਰਿਆਣੇ 'ਚ ਭਾਜਪਾ ਦੀ ਸਰਕਾਰ ਨੇ ਲਿਆਂਦੀ ਹੋਈ ਹੈ ਲੈਂਡ ਪੂਲਿੰਗ ਨੀਤੀ ਤੇ ਉੱਥੇ ਆਮ ਆਦਮੀ ਪਾਰਟੀ ਵਿਰੋਧ ਕਰ ਰਹੀ ਹੈ। ਪੰਜਾਬ 'ਚ ਆਪ ਲਿਆਈ, ਭਾਜਪਾ ਵਿਰੋਧ ਕਰ ਰਹੀ ਸੀ ਤੇ ਹਰਿਆਣੇ 'ਚ ਭਾਜਪਾ ਲਿਆਈ ਤੇ ਆਮ ਆਦਮੀ ਪਾਰਟੀ ਵਿਰੋਧ ਕਰ ਰਹੀ ਹੈ। ਆਮ ਆਦਮੀ ਪਾਰਟੀ ਹਰਿਆਣੇ 'ਚ ਕਹਿ ਰਹੀ ਹੈ ਕਿ ਇਹ ਤਾਂ ਸਿੱਧਾ ਸਿੱਧਾ ਕਿਸਾਨਾਂ ਦੀਆਂ ਜ਼ਮੀਨਾਂ ਲੁੱਟਣ ਲਈ ਲਿਆਂਦੀ ਗਈ ਯੋਜਨਾ ਹੈ। ਪੰਜਾਬ 'ਚ ਇਹੀ ਗੱਲ ਆ ਭਾਰਤੀ ਜਨਤਾ ਪਾਰਟੀ ਆਖ ਰਹੀ ਸੀ ਆਮ ਆਦਮੀ ਪਾਰਟੀ ਨੂੰ, ਤੇ ਹਰਿਆਣੇ 'ਚ ਬਿਲਕੁਲ ਉਲਟ, ਸਰਕਾਰ ਭਾਜਪਾ ਦੀ ਵਿਰੋਧ ਕਰ ਰਹੀ ਆਮ ਆਦਮੀ ਪਾਰਟੀ। ਇਹ ਹੋ ਗਈ ਪਹਿਲੀ ਗੱਲ ਜਿਸ ਦੇ ਕਰਕੇ ਇਹ ਸਾਡਾ ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੌਮੀ ਵਾਲਾ ਜਿਹੜਾ ਡਾਇਲੋਗ ਹੈ ਉਹ ਫਿੱਟ ਬੈਠਾ। ਦੂਜੀ ਜਿਹੜੀ ਘਟਨਾ ਉਹ ਵੀ ਹੁਣ ਤਾਜ਼ਾ ਤਾਜ਼ਾ ਪੰਜਾਬ 'ਚ ਵਾਪਰੀ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਪਿੰਡਾਂ 'ਚ ਜਾਣ ਲਈ ਰਾਹ ਲੱਭੇ ਜਾ ਰਹੇ ਕਿ ਕਿਵੇਂ ਪਿੰਡਾਂ 'ਚ ਪਹੁੰਚੀਏ, ਕਿਉਂਕਿ ਕਿਸਾਨੀ ਅੰਦੋਲਨ ਦੇ ਕਰਕੇ ਪਿੰਡਾਂ ਦੇ ਲੋਕਾਂ ਨੇ ਭਾਅ ਦੇਣਾ ਭਾਜਪਾ ਨੂੰ ਬੰਦ ਕਰ ਦਿੱਤਾ ਸੀ, ਮੁਸ਼ਕਲ ਹੋ ਗਿਆ ਸੀ ਭਾਜਪਾ ਦਾ ਕੰਮ। ਹੁਣ ਭਾਜਪਾ ਕੀ ਕਰ ਰਹੀ ਹੈ, ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਕੈਂਪ ਲਾ ਰਹੀ ਪਿੰਡਾਂ 'ਚ, ਜਿਵੇਂ ਆਯੁਸ਼ਮਾਨ ਕਾਰਡ ਬਣਾਉਣੇ ਹੋਣ, ਕੇਂਦਰ ਸਰਕਾਰ ਦੀ ਜਿਹੜੀ ਯੋਜਨਾ ਹੈ ਇਲਾਜ ਕਰਵਾਉਣ ਲਈ ਪੰਜ ਲੱਖ ਤੱਕ ਦਾ ਜੋ ਇਲਾਜ ਹੁੰਦਾ, ਉਹ ਕਾਰਡ ਬਣਾਉਣ ਲਈ ਪਿੰਡਾਂ ਦੇ ਵਿੱਚ ਭਾਜਪਾ ਦੇ ਲੀਡਰ ਵਰਕਰ ਲਾ ਰਹੇ ਕੈਂਪ, ਤੇ ਉਹ ਕਾਰਡ ਬਣਾ ਕੇ ਦਿੰਦੇ, ਉੱਥੇ ਕੁਝ ਜਾਣਕਾਰੀ ਵੀ ਲੈਂਦੇ ਲੋਕਾਂ ਦੀ, ਕਾਰਡ ਬਣਾ ਕੇ ਦਿੰਦੇ। ਭਾਜਪਾ ਨੇ ਇਹ ਦਾਅਵਾ ਕੀਤਾ। ਆਪ ਦੀ ਸਰਕਾਰ ਨੇ ਕੀ ਕੀਤਾ, ਉਹ ਕੈਂਪਾਂ ਨੂੰ ਕਹਿ ਦਿੱਤਾ ਗੈਰ ਕਾਨੂੰਨੀ। ਮਾਨ ਸਰਕਾਰ ਨੇ ਆਖ ਦਿੱਤਾ, ਪੁਲਿਸ ਨੂੰ ਹੁਕਮ ਹੋ ਗਿਆ ਕਿ ਇਹਨਾਂ ਸਾਰਿਆਂ ਨੂੰ ਫੜ ਲਓ, ਜਿਹੜਾ ਵੀ ਕੈਂਪ ਲਾਉਂਦਾ ਉਹਨਾਂ ਸਾਰਿਆਂ ਨੂੰ ਫੜ ਲਓ। ਪੂਰੇ ਪੰਜਾਬ ਤੋਂ ਇਹ ਤਸਵੀਰਾਂ ਵੇਖਣ ਨੂੰ ਮਿਲੀਆਂ ਕਿ ਜਿੱਥੇ ਜਿੱਥੇ ਵੀ ਭਾਜਪਾ ਵਾਲੇ ਕੈਂਪ ਲਾ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਭਾਵੇਂ ਉਹ ਸੁਸ਼ੀਲ ਰਿੰਕੂ ਹੋਣ, ਭਾਵੇਂ ਕੇਡੀ ਭੰਡਾਰੀ, ਪ੍ਰਿਤਪਾਲ ਸ਼ਰਮਾ ਮਾਨਸਾ ਵਾਲੇ ਜੋ ਪਹਿਲਾਂ ਆਪ ਦੇ ਲੀਡਰ ਸੀ ਭਾਜਪਾ 'ਚ ਗਏ, ਸੁਸ਼ੀਲ ਰਿੰਕੂ ਵੀ ਆਪ ਦੇ ਸੀ ਭਾਜਪਾ 'ਚ ਗਏ, ਹੋਰ ਵੀ ਕਈ ਭਾਜਪਾ ਦੇ ਲੀਡਰਾਂ ਨੂੰ ਪੂਰੇ ਪੰਜਾਬ 'ਚ ਪੁਲਿਸ ਨੇ ਕਰ ਲਿਆ ਗ੍ਰਿਫਤਾਰ, ਹਿਰਾਸਤ 'ਚ ਲੈ ਲਿਆ।
ਆਮ ਆਦਮੀ ਪਾਰਟੀ ਆਖ ਕੀ ਰਹੀ ਹੈ? ਕੁਲਦੀਪ ਧਾਲੀਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਆਖਦੇ ਨੇ ਕਿ ਇਹ ਜਿਹੜੇ ਕੈਂਪ ਨੇ, ਇਹਨਾਂ ਦੇ ਵਿੱਚ ਲੋਕਾਂ ਦੀ ਨਿੱਜੀ ਜਾਣਕਾਰੀ ਲਈ ਜਾ ਰਹੀ ਹੈ। ਆਧਾਰ ਕਾਰਡ ਵਗੈਰਾ, ਉਹਨਾਂ ਦੇ ਮੋਬਾਈਲ ਨੰਬਰ ਵਗੈਰਾ, ਐਡਰੈਸ ਵਗੈਰਾ ਸਾਰਾ ਕੁਝ ਲਿਆ ਜਾ ਰਿਹਾ। ਇਹ ਲੋਕਾਂ ਦੀ ਨਿੱਜਤਾ ਦੀ ਵਾਇਲੇਸ਼ਨ ਹੈ, ਉਲੰਘਣ ਹੈ। ਲੋਕਾਂ ਦੀ ਨਿੱਜਤਾ ਇਸ ਦੇ ਨਾਲ ਜਾ ਰਹੀ ਹੈ, ਮਤਲਬ ਉਹ ਵਾਇਲੇਟ ਹੋ ਰਹੀ ਹੈ, ਉਸ ਦਾ ਉਲੰਘਣ ਹੋ ਰਿਹਾ। ਇਸ ਕਰਕੇ ਕਾਨੂੰਨੀ ਤੌਰ ਤੇ ਅਸੀਂ ਇਹ ਅਲਾਉ ਨਹੀਂ ਕਰ ਸਕਦੇ। ਕੇਂਦਰ ਸਰਕਾਰ ਨੇ ਪੰਜਾਬ 'ਚ ਕੋਈ ਸਕੀਮ ਲਾਗੂ ਕਰਨੀ ਤਾਂ ਪੰਜਾਬ ਦੀ ਸਰਕਾਰ ਨੂੰ ਦੱਸੇ, ਸਾਨੂੰ ਦੱਸੇ, ਅਸੀਂ ਲਾਗੂ ਕਰਾਂਗੇ। ਇਹ ਭਾਜਪਾ ਦੇ ਲੀਡਰ ਵਰਕਰ ਲੋਕਾਂ ਦੀ ਨਿੱਜੀ ਜਾਣਕਾਰੀ ਨਹੀਂ ਲੈ ਸਕਦੇ। ਹੁਣ ਮਸਲਾ ਕੀ ਹੈ? ਮਸਲਾ ਇਹ ਹੈ, ਭਾਜਪਾ ਨੇ ਜਵਾਬ ਹੁਣ ਕੀ ਦਿੱਤਾ? ਭਾਜਪਾ ਨੇ ਜਵਾਬ ਚੇਤੇ ਕਰਵਾਇਆ ਵੋਟਾਂ ਤੋਂ ਪਹਿਲਾਂ ਦੇ ਹਾਲਾਤ, ਜਦੋਂ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਵਾਲੇ ਕਾਰਡ ਆਮ ਆਦਮੀ ਪਾਰਟੀ ਨੇ ਭਰਵਾਏ ਸੀ। ਆਮ ਆਦਮੀ ਪਾਰਟੀ ਨੇ ਵੀ ਇੰਝ ਹੀ ਕੈਂਪ ਲਾਏ ਸੀ, ਸਾਰਿਆਂ ਦੀ ਨਿੱਜੀ ਜਾਣਕਾਰੀ ਲਈ ਸੀ, mobile number, Aadhaar card, address, gender ਸਾਰਾ ਕੁਝ ਭਰਵਾਇਆ ਸੀ ਅਤੇ ਉਸ ਤੋਂ ਬਾਅਦ ਉਹ ਡਾਟਾ ਇਕੱਠਾ ਕਰਕੇ ਵੋਟਾਂ ਦੇ ਵਿੱਚ ਵੀ ਉਹ ਵਰਤਿਆ ਗਿਆ। ਜਿਵੇਂ ਕਿ ਲੋਕਾਂ ਨੂੰ ਫੋਨ ਕੀਤੇ ਗਏ, ਮੈਂ ਅਰਵਿੰਦ ਕੇਜਰੀਵਾਲ ਬੋਲ ਰਿਹਾ ਹਾਂ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿਓ, ਮੈਂ ਭਗਵੰਤ ਮਾਨ ਬੋਲ ਰਿਹਾ ਹਾਂ। ਉਹ ਸਾਰਾ ਡਾਟਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵਰਤਿਆ ਗਿਆ। ਪਹਿਲਾਂ ਵੀ ਦੋਸ਼ ਲੱਗੇ ਸੀ ਅਤੇ ਹੁਣ ਮਸਲਾ ਹੁਣ ਇਹ ਵੀ ਆ ਗਿਆ ਕਿ ਜਦੋਂ ਆਪਣੀ ਸਰਕਾਰ ਨਹੀਂ ਸੀ ਉਦੋਂ ਕੈਂਪ ਲਾਏ ਨਿੱਜੀ ਜਾਣਕਾਰੀ ਲਈ, ਉਹ ਉਹ ਵੀ ਇਹ ਕਹਿ ਕੇ ਕਿ ਜੇਕਰ ਸਾਡੀ ਸਰਕਾਰ ਬਣੀ ਤਾਂ ਇਹਨਾਂ ਕਾਰਡਾਂ ਦੇ ਆਧਾਰ ਤੇ, ਇਸ ਜਾਣਕਾਰੀ ਦੇ ਆਧਾਰ ਤੇ ਤੁਹਾਨੂੰ ਦਿਆਂਗੇ, ਹਜ਼ਾਰ ਰੁਪਈਆ ਪ੍ਰਤੀ ਮਹੀਨਾ ਬੀਬੀਆਂ ਦੇ ਖਾਤਿਆਂ 'ਚ ਪਾਵਾਂਗੇ। ਹੁਣ ਜਦੋਂ ਆਪਣੀ ਸਰਕਾਰ ਬਣ ਗਈ ਹੈ, ਹਜ਼ਾਰ ਰੁਪਈਆ ਨਹੀਂ ਦਿੱਤਾ। ਭਾਜਪਾ ਕੈਂਪ ਲਾ ਰਹੀ ਹੈ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ, ਉਹ ਕਾਰਡ ਆਦਿ ਅਸੀਂ ਬਣਾ ਕੇ ਦੇਣੇ ਨੇ, ਜਿਵੇਂ ਕਿ ਆਯੁਸ਼ਮਾਨ ਕਾਰਡ ਦੀ ਉਦਾਹਰਣ ਅਸੀਂ ਤੁਹਾਨੂੰ ਦਿੱਤੀ ਹੈ। ਹੁਣ ਆਮ ਆਦਮੀ ਪਾਰਟੀ ਆਖਦੀ ਹੈ ਕਿ ਇਹ ਤਾਂ ਨਿੱਜਤਾ ਦੀ ਉਲੰਘਣਾ ਹੈ, ਲੋਕਾਂ ਦੀ ਨਿੱਜੀ ਜਾਣਕਾਰੀ ਇਹ ਬੰਦੇ ਕਿਵੇਂ ਲੈ ਸਕਦੇ ਨੇ? ਸਰਕਾਰਾਂ ਲੈ ਸਕਦੀਆਂ, ਕਿਉਂਕਿ ਸਰਕਾਰਾਂ ਦੇ ਕੋਲ ਹੈ ਅਧਿਕਾਰ। ਸਰਕਾਰ ਕੋਈ ਸਕੀਮ ਲੋਕਾਂ ਨੂੰ ਦੇਵੇਗੀ। ਭਾਜਪਾ ਵਾਲੇ ਕੌਣ ਹੁੰਦੇ, ਨਿੱਜੀ ਬੰਦੇ ਕੌਣ ਹੁੰਦੇ ਕਿਸੇ ਦੀ ਨਿੱਜੀ ਜਾਣਕਾਰੀ ਲੈਣ ਵਾਲੇ? ਮਤਲਬ ਜਦੋਂ ਆਪਣੀ ਸਰਕਾਰ ਨਹੀਂ ਸੀ ਕੁਝ ਹੋਰ, ਹੁਣ ਆਪਣੀ ਸਰਕਾਰ ਆ ਗਈ ਤੇ ਕੁਝ ਹੋਰ, ਲੈਂਡ ਪੂਲਿੰਗ ਨੀਤੀ ਪੰਜਾਬ 'ਚ ਕੁਝ ਹੋਰ ਅਤੇ ਹਰਿਆਣਾ ਦੇ ਵਿੱਚ ਕੁਝ ਹੋਰ। ਪੂਰੀ ਤਰ੍ਹਾਂ ਇਸ ਵੇਲੇ ਹਾਸੋਹੀਣਾ ਸਿਆਸੀ ਮਾਹੌਲ ਵੇਖਣ ਨੂੰ ਮਿਲ ਰਿਹਾ।